ਠੀਕ ਆ, ਆਮ ਪਾਰਟੀ ਦਾ ਪ੍ਰਧਾਨ ਦਾ ਸਾਨੂੰ ਮੁਲਾਜ਼ਮਾਂ ਨੂੰ ਕਰਨ ਡਿਆ ਆ। ਮੰਤਰੀ ਸਾਹਿਬ ਨਾਲ ਗੱਲ ਹੋਈ, ਉਹਨਾਂ ਰੋਡ ਜਾਮ ਕਰਾ। ਹੈਂ? ਇਹਨੂੰ ਸ਼ਰਮ ਨਹੀਂ ਆਉਂਦੀ? ਪਤਾ ਨਹੀਂ ਵਿਆਹ ਹੈ ਕਿ ਨਹੀਂ ਵਿਆਹ ਹੈ। ਨਹੀਂ, ਤੂੰ ਦੱਸ ਧੀਆਂ ਉਹ ਸ਼ਰਮ ਚਾਹੀਦੀ ਤੈਨੂੰ, ਸ਼ਰਮ ਤੇਰੀ ਧੀ ਹੁੰਦੀ ਨਾ ਇੱਦਾਂ ਕਰਦਾ। ਸ਼ਰਮ ਹੀ ਤੂੰ ਲਾਈ ਆ, ਸ਼ਰਮ ਲਾ ਕੋਈ ਨੱਕ ਦੇ ਉੱਤੇ ਮਰ ਜਾ, ਚੱਕ ਨਹੀਂ ਗਾ।
1000 ਰੁਪਏ ਦੇ ਪਿੱਛੇ ਮਰਦਾ ਫਿਰਦਾ ਸਾਲਿਆ, ਇੰਨੀ ਸ਼ਰਮ ਕਰ ਸਾਲਿਆ।
ਤੂੰ ਖਾਲਾ ਕਿੰਨੇ ਪੈਸੇ ਲੈਣੇ? ਜਾਂ ਤੈਨੂੰ ਭੁੱਖ ਵਿਖਾਈ ਆ ਤੈਨੂੰ ਹੈ।
ਹੈ 1000 ਰੁਪਿਆ ਉਹਦਾ 7000 ਰੁਪਿਆ ਨਹੀਂ ਲਿਆ ਮੇਰੇ ਮੂੰਹ ਦੇ ਸਾਹਮਣੇ। ਆਹ ਕੁੜੀ ਹੋਇਆ 7000 ਰੁਪਿਆ ਲੈਣਾ ਬਸ ਉਹਨੂੰ ਪੁੱਛ 7000 ਰੁਪਿਆ ਮੰਗਿਆ।
ਕੱਟ ਲਿਆ ਵਾ। ਉਹਨਾਂ ਦਾ ਵੀ ਸੇਮ ਚਲਾਨ ਕੱਟਿਆ ਹੈ।
ਤੂੰ 7000 ਖਾ ਖਾਲਾ, ਤੂੰ 7000 ਰੁਪਈਆ ਨਹੀਂ ਮੰਗਿਆ, ਤੂੰ 7000 ਰੁਪਈਆ ਨਹੀਂ ਮੰਗਿਆ।
ਕਈ ਆਏ ਮੇਰੇ ਕੋਲੇ।
7000 ਉਹ ਖੇ ਖਾਲਾ, ਉਹ ਡੰਡ ਲਾਤੀ ਮੁਲਾਜ਼ਮ ਬੰਦੇ ਚਲਾਨ ਕਾਂਡਿਆ ਖੇ।
ਤਨਖਾਹ ਵੇਖਣਾ ਚਾਹੁੰਦਾ ਕਿ ਤੂੰ ਵੀ ਕੀ ਮੰਗ ਰਿਹਾ ਵਾ?
ਆਹੋ, ਮੁਲਾਜ਼ਮ ਬੰਦਾ ਧੱਕੇਸ਼ਾਹੀ ਕਾਂਡਿਆ ਤੂੰ ਹੈਂ?
ਇੱਕ ਤੇਰੀ ਮੈਂ ਅਣਖ ਵੇਖਣਾ ਚਾਹੁੰਦਾ।
ਤੇਰੀ ਅਣਖ ਕੀ ਹੋਈ?
5000
ਤੈਨੂੰ ਸ਼ਰਮ ਦਾ ਤੈਨੂੰ ਘਾਟਾ ਹੋਣਾ ਚਾਹੀਦਾ ਸੀ। ਉਹ ਗੂੰ ਖਾ ਲਾ, ਗੂੰ ਖਾ ਲਾ, ਲਾ ਕੇ ਗੂੰ ਖਾਣ ਚ ਹੋ ਜਾਓ। ਚੰਗੇ ਭਲੇ ਮੁਲਾਜ਼ਮਾਂ ਨੂੰ ਬਦਨਾਮ ਕਰਦਾ ਫਿਰਦਾ।
ਚੰਗੇ ਭਲੇ ਇਹ ਵੀ ਹੈ ਹੀ ਆ ਬੰਦੇ ਤੰਤਰ
ਕੀ ਦਾ ਕੀ ਤੂੰ ਛੱਟਿਆ ਫੂਕਿਆ? ਤੇਰੀ ਧੀ ਹੈਗੀ ਕਿ ਨਹੀਂ ਹੈਗੀ? ਖਾਨਾ ਬਦੋਸ਼ਿਆ ਤੂੰ ਜਾਂਦਾ, ਧੀ ਵੀ ਨੀ ਤੇਰੀ ਹੈਗੀ। ਜੇ ਤੇਰੀ ਧੀ ਹੁੰਦੀ ਨਾ, ਆ 10 ਵਜੇ ਦੀ ਧੀ ਖਿਲਾਰ ਕੇ ਬੈਠਾ ਤੂੰ।
9 ਵਜੇ
ਧੀ ਆਪਦੀ 10 ਵਜੇ ਦੀ ਖਿਲਾਰ ਕੇ ਬੈਠਾ। ਇੱਕ ਫੌਜੀ ਬੰਦਾ ਮੁਲਾਜ਼ਮ ਆ, ਤੂੰ ਆਪਦੀ ਤੇਰੀ ਧੀ ਹੁੰਦੀ, ਤੂੰ ਸ਼ਰਮ ਕਰ ਦੋ।
ਨਹੀਂ ਖਲੋਣੀ ਕਦੇ ਨਹੀਂ।
ਆ ਛੋਟਾ ਬੱਚਾ
ਪੁਲਿਸ ਵਾਲਾ ਇਹਨੂੰ ਉਹਨੇ ਹੱਥ ਤੱਕ ਨਹੀਂ ਰੋਕਿਆ ਤੱਕ।
ਉਹ ਛੋਟਾ ਬੱਚਾ, ਜਦੋਂ ਤੇ ਧੀ ਹੁੰਦੀ ਤਾਂ ਤੂੰ ਸ਼ਰਮ ਕਰ ਦੋ।
ਸਰ, ਜੋ ਇੱਕ ਪਿਛਲੇ ਦਿਨੀ ਵੀਡੀਓ ਵਾਇਰਲ ਹੋਈ ਸੀਗੀ, ਜਿਹਦੇ ਵਿੱਚ ਕੋਈ ਲੋਕ ਆ ਜਿਹੜੇ ਕਿ ਨਾਕੇ ਤੇ ਖੜੇ ASI ਨਾਲ ਬਹਿਸ ਰਹੇ ਨੇ, ਉਹ ਕੀ ਕਾਰਨ ਸੀਗਾ?
ਮਿਤੀ 3/5 ਨੂੰ ਇੱਥੇ ਹਰੀਕੇ ਹਾਈਟੈਕ ਨਾਕੇ ਤੇ, ਜਿੱਥੇ ਹੁਣ ਅਸੀਂ ਖੜੇ ਹਾਂ, ਇੱਥੇ ਸਾਡੇ ਟ੍ਰੈਫਿਕ ਦੇ ਮੁਲਾਜ਼ਮ ਖੜੇ ਸੀਗੇ। ਕੋਈ ਗੁਰਪ੍ਰੀਤ ਸਿੰਘ ਨਾਂ ਦਾ ਇੱਕ ਬੰਦਾ ਗੱਡੀ ਤੇ ਆਇਆ ਸੀਗਾ। ਉਹਦੇ ਕੋਲੇ ਪੋਲੂਸ਼ਨ ਸਰਟੀਫਿਕੇਟ ਹੈ ਨਹੀਂ ਸੀਗਾ। ਉਹ ਸਾਡੇ ਜਿਹੜੇ ਟ੍ਰੈਫਿਕ ਦੇ ਮੁਲਾਜ਼ਮ ਸੀ, ਹਰਜਿੰਦਰ ਸਿੰਘ ASI ਤੇ ਉਹਨਾਂ ਦੇ ਨਾਲ ਹੋਰ ਉਹਨਾਂ ਦੀ ਟੀਮ, ਉਹਨਾਂ ਨੇ ਵਿਦਆਊਟ ਪੋਲੂਸ਼ਨ ਉਹਦਾ ਚਲਾਨ ਕੀਤਾ ਸੀਗਾ, ਜੋ ਐਸ ਪਰ ਰੂਲਸ ਉਹਦਾ 5000 ਰੁਪਏ ਜੁਰਮਾਨਾ। ਉਹਦਾ ਉਸ ਟਾਈਮ ਚਲਾਨ ਕੱਟ ਦਿੱਤਾ ਗਿਆ ਸੀ 10:23 ਤੇ। ਉਸ ਤੋਂ ਬਾਅਦ ਕਰੀਬ ਡੇਢ ਘੰਟੇ ਬਾਅਦ ਉਹ ਕੋਈ ਇੱਕ ਸਿਵਲ ਦਾ ਮੁਲਾਜ਼ਮ ਚਿੱਟੇ ਕੁੜਤੇ ਪਜਾਮੇ 'ਚ ਇੱਕ ਦੋ ਬੰਦੇ ਹੋਰ ਆ ਕੇ ਉਹਨਾਂ ਨੇ ਮੁਲਾਜ਼ਮਾਂ ਦੇ ਨਾਲ ਆਰਗੂਮੈਂਟ ਕੀਤੀ, ਮੁਲਾਜ਼ਮਾਂ ਦੇ ਉੱਤੇ ਦੋਸ਼ ਲਾਏ। ਉਹ ਅਸੀਂ ਉਸ ਤੋਂ ਬਾਅਦ ਅਸੀਂ ਉਹਦੀ ਹੁਣ ਪੜਤਾਲ ਕੀਤੀ ਹੈ।
ਉਹ ਜੋ ਉਹਦਾ ਚਲਾਨ ਕੱਟਿਆ ਗਿਆ ਸੀਗਾ ਗੁਰਪ੍ਰੀਤ ਸਿੰਘ ਦਾ, ਉਹਨੇ ਬਾਅਦ ਚ ਦੱਸਿਆ ਸਾਡੇ ਮੁਲਾਜ਼ਮਾਂ ਨੂੰ ਵੀ ਉਹ ਕੋਈ ਫੌਜੀ ਮੁਲਾਜ਼ਮ ਆ ਫੌਜ ਦਾ। ਉਹਨੇ ਮੌਕੇ ਤੇ ਸਾਡੇ ਮੁਲਾਜ਼ਮਾਂ ਨੂੰ ਨਹੀਂ ਦੱਸਿਆ, ਪਰ ਜਿਹੜਾ ਉਹਦਾ ਚਲਾਨ ਕੱਟਿਆ ਗਿਆ ਸੀ 5000 ਦਾ, ਉਹਨੇ ਚਲਾਨ ਔਨ ਪੇਮੈਂਟ ਜਿਹੜਾ ਆਨਲਾਈਨ ਉਹਨੇ ਭਰ ਵੀ ਦਿੱਤਾ। ਤੇ ਜਿਹੜਾ ਆ ਚਲਾਨ ਹੈਗਾ ਜਿਹੜਾ ਉਹਦਾ ਕੱਟਿਆ ਗਿਆ ਸੀ, ਆ ਉਹਦੀ ਸਾਡੇ ਮਹਿਕਮੇ ਵੱਲੋਂ ਆਨਲਾਈਨ ਆ ਚਲਾਨ ਦੀ ਕਾਪੀ ਵੀ ਹੈ, ਤੇ ਜਿਹੜੇ ਉਹਨੇ ਚਲਾਨ ਭਰਿਆ ਉਹਦੇ ਵੀ ਜਿਹੜਾ ਸਾਡੇ ਕੋਲ ਕਾਪੀ ਹੈਗੀ ਹੈ। 1.5-2 ਘੰਟੇ ਬਾਅਦ ਜਿਹੜੇ ਇੱਕ ਚਿੱਟੇ ਕੁੜਤੇ ਪਜਾਮੇ ਦਾ ਮੁਲਾਜ਼ਮ ਤੇ ਇੱਕ ਦੋ ਹੋਰ ਜਿਹੜਾ ਚਿੱਟੇ ਕੁੜਤੇ ਵਾਲਾ ਆਦਮੀ, ਉਹਨਾਂ ਨੇ ਪੁਲਿਸ ਦੇ ਉੱਤੇ ਜਿਹੜੇ ਦੋਸ਼ ਲਾਏ ਆ, ਉਹ ਮੈਂ ਇਨਕੁਆਰੀ ਕਰ ਲਈ ਆ। ਹਾਲ ਦੀ ਘੜੀ ਜੋ ਇਨਕੁਆਰੀ ਕੀਤੀ ਉਹ ਬਿਲਕੁਲ ਝੂਠੇ ਲਾਏ ਆ। ਇਸ ਕਰਕੇ ਲਾਏ ਆ ਵੀ ਉਹ ਗੁਰਪ੍ਰੀਤ ਸਿੰਘ ਦਾ ਚਲਾਨ ਕੀਤਾ ਗਿਆ ਸੀਗਾ, ਇਸ ਕਰਕੇ ਜਿਹੜੇ ਉਹਨੇ ਦੋਸ਼ ਲਾਏ ਆ। ਫਿਰ ਵੀ ਜਿਹੜੀ ਸਾਡੀ ਪੜਤਾਲ ਜਾਰੀ ਹੈ, ਜੋ ਸਾਡੇ ਪੁਲਿਸ ਮੁਲਾਜ਼ਮਾਂ ਦੀ ਗਲਤ ਜਿਹੜੇ ਇਲਜ਼ਾਮ, ਹਾਂ, ਉਹਦੇ ਖਿਲਾਫ ਜਿਹੜੀ ਆ ਪੁਲਿਸ ਮਹਿਕਮੇ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਗਈ ਆ।
ਉਹ ਭੱਦਰ ਭਾਸ਼ਾ ਵੀ ਵਰਤੀ ਜਾ ਰਹੀ ਸਰ।
ਸਾਡੇ ਮੁਲਾਜ਼ਮ ਨੇ ਆਪਦੀ ਸਹੀ ਡਿਊਟੀ ਕੀਤੀ ਹੈ। ਜੋ ਵੀਡੀਓ ਵਾਇਰਲ ਕੀਤੀ ਗਈ ਹੈ ਪੁਲਿਸ ਮਹਿਕਮੇ ਨੂੰ ਬਦਨਾਮ ਕਰਨ ਦੀ, ਉਹਨਾਂ ਦੇ ਖਿਲਾਫ ਬਣਦੀ ਕਾਰਵਾਈ ਕੀਤੀ ਜਾਊਗੀ। ਫਿਰ ਵੀ ਹਾਲ ਦੀ ਘੜੀ ਸਾਡੇ ਮੁਲਾਜ਼ਮਾਂ ਦਾ ਕੋਈ ਕਸੂਰ ਨਹੀਂ ਪਾਇਆ ਗਿਆ, ਫਿਰ ਵੀ ਪੜਤਾਲ ਜਾਰੀ ਹੈ। ਜੇ ਸਾਡੇ ਮੁਲਾਜ਼ਮ ਦਾ ਵੀ ਕਿਤੇ ਕਸੂਰ ਹੋਇਆ, ਉਹਨਾਂ ਦੇ ਖਿਲਾਫ ਵੀ ਕਾਰਵਾਈ ਕੀਤੀ ਜਾਊਗੀ।
ਉਹ ਕਿਸੇ ਪਾਰਟੀ ਨਾਲ ਰਿਲੇਟਡ ਹੈ ਸਰ?
ਨਹੀਂ, ਸਾਨੂੰ ਇਸ ਗੱਲ ਦਾ ਨਹੀਂ ਪਤਾ, ਪਰ ਉਸ ਬੰਦੇ ਨੇ ਜੋ ਵੀ ਸਾਡੇ ਮੁਲਾਜ਼ਮ ਨੇ ਸਹੀ ਡਿਊਟੀ ਕੀਤੀ ਹੈ, ਉਹਨੇ ਬੜੀ ਭੱਦੀ ਸ਼ਬਦਾਵਲੀ ਦੀ ਵਰਤੋਂ ਕੀਤੀ ਹੈ, ਉਹਦੇ ਖਿਲਾਫ ਬਣਦੀ ਕਾਰਵਾਈ ਅਸੀਂ ਕਰਾਂਗੇ।
ਜਿਹੜੀ ਵੀਡੀਓ ਐਡਿਟ ਕਰਕੇ ਪਾਈ ਗਈ ਜੀ ਨੈਟ ਤੇ?
ਹਾਂ, ਉਹ ਅਸੀਂ ਚੈੱਕ ਕਰ ਰਹੇ ਹਾਂ। ਜਿਹਦਾ ਵੀ ਕਸੂਰ ਆ, ਸਾਡੇ ਪੁਲਿਸ ਮਹਿਕਮੇ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਗਈ, ਅਸੀਂ ਉਹਨਾਂ ਖਿਲਾਫ ਕਾਰਵਾਈ ਕਰਾਂਗੇ। ਪਰ ਫਿਰ ਵੀ ਅਸੀਂ ਕਹਿ ਰਹੇ ਹਾਂ ਵੀ ਹਾਲ ਦੀ ਘੜੀ ਸਾਡੇ ਮੁਲਾਜ਼ਮ ਨੇ ਸਿਰਫ ਚਲਾਨ ਕੱਟਿਆ ਸੀਗਾ, ਆਪਦੀ ਸਹੀ ਡਿਊਟੀ ਕੀਤੀ ਹੈ। ਫਿਰ ਵੀ ਜੇ ਸਾਡੇ ਕਿਸੇ ਮੁਲਾਜ਼ਮ ਦਾ ਕਸੂਰ ਹੋਇਆ, ਅਸੀਂ ਵੇਖ ਰਹੇ ਹਾਂ, ਤੇ ਜੇ ਮੁਲਾਜ਼ਮ ਦਾ ਕਸੂਰ ਹੋਇਆ ਤਾਂ ਵੀ ਕਾਰਵਾਈ ਕਰਾਂਗੇ।
ਸਰ।